ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਘਰ ਪਹੁੰਚੇ। ਸਿੱਖ ਕੌਮ ਨੂੰ ਇੱਕ ਪਰਿਵਾਰ ਦੇ ਗਲਵੇ ਚੋਂ ਬਾਹਰ ਕੱਢਣ ਲਈ ਅਕਾਲੀ ਦਲ ਕੰਮ ਕਰੇਗਾ। ਉਹਨਾਂ ਨਾਭੇ ਹਲਕੇ ਦੇ ਇੱਕ ਸਿੱਖ ਸਰਪੰਚ ਨੂੰ ਲਾਲ ਕਿਲ੍ਹੇ ਵਿੱਚ ਐਂਟਰੀ ਨਾ ਦੇਣ ਦੇ ਦੋਸ਼ੀ ਅਧਿਕਾਰੀ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਜਾ ਰਹੇ ਹੋ, ਮੀਟਿੰਗਾਂ ਕਰ ਰਹੇ ਹੋ?
ਅਕਾਲ ਪੁਰਖ ਦੀ ਕਿਰਪਾ ਦੇ ਨਾਲ ਜਿਹੜੇ 15 ਲੱਖ ਪੰਜਾਬ ਦੇ ਲੋਕਾਂ ਨੇ ਡੈਲੀਗੇਟ ਚੁਣੇ ਤੇ ਉਹਨਾਂ ਡੈਲੀਗੇਟਾਂ ਨੇ ਮੈਨੂੰ ਸੇਵਾ ਦੀ ਜ਼ਿੰਮੇਵਾਰੀ ਸੌਂਪੀ ਹੈ। ਅਸੀਂ ਪੰਜਾਬ ਦੇ ਵਿੱਚ ਜਾ ਰਹੇ ਹਾਂ ਔਰ ਵੱਡਾ ਹੁੰਗਾਰਾ ਮਿਲ ਰਿਹਾ ਹੈ। ਬਹੁਤ ਸਾਰੇ ਜਿਹੜੇ ਲੀਡਰਸ ਨੇ ਜਾਂ ਲੋਕ ਨੇ, ਉਹ ਸਾਡੇ ਨਾਲ ਕਾਫਲੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਉਤਸ਼ਾਹਤ ਨੇ ਔਰ ਲਗਾਤਾਰ ਹੀ ਸਾਡੇ ਨਾਲ ਸੰਪਰਕ ਬਣਾ ਰਹੇ ਨੇ। ਔਰ ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਲਈ, ਪੰਥ ਲਈ ਬਹੁਤ ਅੱਛੀ ਜਿਹੜੀ ਹੈ ਸ਼ੁਰੂਆਤ ਹੈ ਕਿ ਪੰਥ ਜਿਹੜਾ ਹੈ ਉਹ ਪਰਿਵਾਰਵਾਦ ਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ, ਉਹਦੇ ਤੋਂ ਮੁਕਤ ਹੋਣ ਜਾ ਰਿਹਾ ਹੈ। ਔਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਿਵਾਰਵਾਦ ਦੀ ਰਾਜਨੀਤੀ ਜਿਹੜੀ ਹੈ ਦੂਜੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ। ਪੰਜਾਬੀਆਂ ਨੇ ਪਰਿਵਾਰਵਾਦ ਦੀ ਰਾਜਨੀਤੀ ਤੋਂ ਮੁਕਤ ਹੋਣਾ, ਪੰਥ ਨੇ ਮੁਕਤ ਹੋਣਾ ਤੇ ਉਹਦੇ ਲਈ ਅਸੀਂ ਮਾਹੌਲ ਤਿਆਰ ਕਰ ਰਹੇ ਹਾਂ।
ਬਿਲਕੁਲ ਲੱਗ ਨਹੀਂ ਰਿਹਾ ਪ੍ਰਧਾਨ ਜੀ, ਜਦ ਤੁਹਾਡਾ ਇੱਕ ਬਿਆਨ ਤੁਸੀਂ ਦਿੰਦੇ ਹੋ, ਕਿਤੇ ਨਾ ਕਿਤੇ ਬਾਦਲ ਪਰਿਵਾਰ ਨੂੰ ਬਹੁਤ ਵੱਡੀ ਠੇਸ ਤੇ ਬਾਦਲ ਧੜੇ ਨੂੰ ਪਹੁੰਚ ਰਹੀ ਹੈ।
ਨਹੀਂ, ਮੈਂ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਬਿਆਨ ਨਹੀਂ ਦਿੰਦਾ। ਮੈਂ ਤਾਂ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਉਹ ਗੱਲ ਕਰਦਾ ਜਿਹੜੀ ਪੰਥ ਦੇ ਹਿੱਤ 'ਚ ਹੈ, ਪੰਜਾਬੀਆਂ ਦੇ ਹਿੱਤ 'ਚ ਹੈ ਜੀ।
ਬਿਲਕੁਲ, ਤੁਸੀਂ ਜਿਸ ਦਿਨ ਪ੍ਰਧਾਨ ਚੁਣੇ ਗਏ ਉਸ ਦਿਨ ਕਿਹਾ ਸੁਖਬੀਰ ਸਿੰਘ ਬਾਦਲ ਦੇ ਮੈਂ ਹੁਣ ਉੱਪਰ ਬੈਠਾ। ਉਹ ਹਰ ਇੱਕ ਆਗੂ ਇਹੀ ਗੱਲ ਕਹਿ ਰਿਹਾ ਵੀ ਹਰਪ੍ਰੀਤ ਜੀ ਨੇ ਇਹ ਬਿਆਨ ਦਿੱਤਾ, ਇਹ ਬੇਤੁਕਾ ਬਿਆਨ।
ਨਹੀਂ, ਉਹਨਾਂ ਨੇ ਮੈਨੂੰ, ਦੇਖੋ, ਮੈਂ ਇੱਕ ਵੱਡੇ ਅਹੁਦੇ ਤੇ ਕੰਮ ਕੀਤਾ ਸੀ। ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਿਹਾ ਸੀ, ਦੱਖਣ ਸ਼੍ਰੀ ਦਮਦਮਾ ਸਾਹਿਬ ਦਾ ਮੈਂ 8 ਸਾਲ ਤੋਂ ਜਥੇਦਾਰ ਸੀ। ਜਦੋਂ ਤੁਸੀਂ ਕਿਸੇ ਕੁਰਸੀ ਤੇ ਬੈਠੇ ਹੋ ਔਰ ਬੜੀ ਵੱਡੀ ਕੁਰਸੀ ਹੈ, ਬੜੀ ਪਵਿੱਤਰ ਕੁਰਸੀ ਹੈ, ਤੇ ਜੇ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚਿੱਕੜ ਸੁੱਟਦੇ ਹੋ ਤੇ ਮਤ ਸਮਝੋ ਕਿ ਚਿੱਕੜ ਉਸ ਵਿਅਕਤੀ ਤੇ ਡਿੱਗ ਰਿਹਾ, ਉਹ ਕੁਰਸੀ ਤੇ ਵੀ ਨਾਲ ਡਿੱਗਦਾ ਹੈ। ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚਿੱਕੜ ਸੁੱਟਿਆ, ਇਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਜਿਹੜੇ ਛਿੱਟੇ ਜਿਹੜੇ ਨੇ ਅਸੀਂ ਇਹਨਾਂ ਤੇ ਪਾ ਰਹੇ ਹਾਂ, ਉਹਦੇ ਵਿੱਚੋਂ ਚੰਦ ਛਿੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ ਤੇ ਵੀ ਡਿੱਗਣਗੇ, ਜਿਹੜੀ ਬੜੀ ਪੰਥ ਦੇ ਵਿੱਚ ਉੱਚੀ ਔਰ ਸੁੱਚੀ ਕੁਰਸੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਪਦਵੀ ਮੰਨੀ ਜਾਂਦੀ ਹੈ। ਤੇ ਮੈਂ ਤਾਂ ਉਹ ਸੇਵਾ ਕਰਨ ਲਈ ਤਿਆਰ ਸੀ।
ਔਰ ਉਹਦਾ ਮੈਨੂੰ ਤਜਰਬਾ ਵੀ ਸੀ, ਮੇਰਾ ਉਹ ਫੀਲਡ ਸੀ ਰਿਲੀਜਨ ਦਾ, ਪਰ ਇਹਨਾਂ ਨੇ ਜਿਹੜਾ ਮੈਨੂੰ ਕੱਢਿਆ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਭਲਾ ਕਰੇਗਾ ਜੀ।
ਸੁੱਚਾ ਸਿੰਘ ਲੰਗਾਹ ਨੇ ਵੀ ਤੁਹਾਡੇ ਤੇ ਵਾਰ ਕੀਤਾ। ਜਦੋਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਦੋਂ ਸਜ਼ਾ ਦਿੱਤੀ ਜਾ ਰਹੀ ਸੁਖਬੀਰ ਸਿੰਘ ਬਾਦਲ ਨੂੰ, ਉਦੋਂ ਵੀ ਬਹੁਤ ਅਪਸ਼ਬਦ ਬੋਲੇ ਜਾ ਰਹੇ ਸੀ, ਸੁਖਬੀਰ ਅੱਗੇ ਵਧ, ਸੁਖਬੀਰ ਅੱਗੇ ਵਧ। ਜਥੇਦਾਰ ਸੀ, ਜਦੋਂ ਸਜ਼ਾ ਦਿੱਤੀ ਜਾ ਰਹੀ ਸੁਖਬੀਰ ਸਿੰਘ ਬਾਦਲ ਨੂੰ, ਉਦੋਂ ਵੀ ਬਹੁਤ ਅਪਸ਼ਬਦ ਬੋਲੇ ਜਾ ਰਹੇ ਸੀ, ਸੁਖਬੀਰ ਅੱਗੇ ਵਧ, ਸੁਖਬੀਰ ਅੱਗੇ ਵਧ, ਅੱਗੇ ਵਧ। ਵੀ ਇਹ ਨਹੀਂ ਸੀ ਬਣਦੀ ਕਾਨੂੰਨ।
ਦੇਖੋ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ। ਜਿਨ੍ਹਾਂ ਲੋਕਾਂ ਦਾ ਜਿਹੋ ਜਿਹਾ ਸੁਭਾਅ ਹੁੰਦਾ ਹੈ, ਜਿਹੋ ਜਿਹੀ ਉਹਨਾਂ ਦੀ ਕਰੈਕਟਰ ਹੁੰਦਾ ਹੈ, ਉਹੋ ਜਿਹੀ ਉਹਨਾਂ ਦੀ ਬੋਲਬਾਣੀ ਹੁੰਦੀ ਹੈ। ਆਪਾਂ ਕਿਸੇ ਨੂੰ ਰੋਕ ਥੋੜ੍ਹੀ ਸਕਦੇ ਹਾਂ।
ਗਿਆਨੀ ਜੀ, ਭਾਰਤੀ ਜਨਤਾ ਪਾਰਟੀ ਜਾਂ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਕਿਸੇ ਨਾਲ ਅਲਾਇੰਸ ਹੈ ਜਿਹੜਾ ਹੋ ਸਕਦਾ?
ਦੇਖੋ, ਜਿਹੜੀਆਂ ਅਲਾਇੰਸ ਦੀਆਂ ਗੱਲਾਂ ਹੁੰਦੀਆਂ, ਇਹ ਬਹੁਤ ਬਾਅਦ ਦੀਆਂ ਹੁੰਦੀਆਂ। ਸਾਡੇ ਲਈ ਪ੍ਰਾਇਓਰਟੀ ਜਿਹੜੀ ਹੈ ਉਹ ਸਟਰਕਚਰ ਬਣਾ ਕੇ ਆਪਣੇ ਇਸ ਪਾਰਟੀ ਦਾ ਤੇ ਫਿਰ ਪੰਜਾਬ ਔਰ ਪੰਥ ਤੱਕ ਪਹੁੰਚ ਕਰਨਾ ਸਾਡੀ ਜਿਹੜੀ ਪ੍ਰਾਇਓਰਟੀ ਹੈ। ਅਸੀਂ ਪੰਥ ਔਰ ਪੰਜਾਬ ਤੱਕ ਜਿਹੜੀ ਪਹੁੰਚ ਕਰਾਂਗੇ। ਹੋ ਸਕਦਾ ਸੱਚੇ ਪਾਤਸ਼ਾਹ ਸਾਨੂੰ ਕਿਰਪਾ ਕਰੇ, ਸਿੱਖਾਂ ਦੇ ਧੜਿਆਂ ਨੂੰ ਤਾਂ ਅਸੀਂ ਨਾਲ ਲੈ ਕੇ ਚੱਲਣ ਦਾ ਯਤਨ ਕਰਾਂਗੇ। ਰਹੀ ਗੱਲ ਪੋਲੀਟੀਕਲ ਪਾਰਟੀਆਂ ਦੀ, ਤਾਂ ਪੋਲੀਟੀਕਲ ਪਾਰਟੀਆਂ ਦੀ ਮੈਂ ਸਮਝਦਾ ਕਿ ਜੇ ਸਾਨੂੰ ਪੰਜਾਬੀ ਔਰ ਪੰਥ ਤਾਕਤ ਦੇ ਦਿੰਦੇ ਆ, ਸਾਨੂੰ ਕਿਸੇ ਸਹਾਰੇ ਦੀ ਲੋੜ ਹੀ ਨਾ ਪਵੇ ਜੀ।
ਬਿਲਕੁਲ, ਇੱਕ ਪਾਸੇ ਉਹਨਾਂ ਨੇ ਇਹ ਵੀ ਕਿਹਾ ਸੁੱਚਾ ਸਿੰਘ ਲੰਗਾਹ ਨੇ, ਜਿਹੜੀ ਅੱਜ ਤੁਹਾਡੇ ਪ੍ਰਤੀ ਜਿਹੜੀ ਗੱਲ ਬੋਲੀ, ਇਹ ਵੀ ਕਹਿੰਦੇ ਹਰਪ੍ਰੀਤ ਦੀ ਮੱਤ ਮਾਰੀ ਗਈ ਆ ਅਕਾਲ ਤਖਤ।
ਚਲੋ, ਮੈਂ ਪਹਿਲਾਂ ਕਿਹਾ ਕਿ ਜਿਹੋ ਜਿਹੇ ਬੰਦੇ ਦਾ ਕਰੈਕਟਰ ਹੁੰਦਾ ਹੈ, ਉਹੋ ਜਿਹੇ ਬੰਦੇ ਦੀ ਬੋਲਬਾਣੀ ਹੁੰਦੀ ਹੈ, ਉਹੋ ਜਿਹੇ ਬੰਦੇ ਦੀ ਸੋਚਣੀ ਹੁੰਦੀ ਹੈ, ਉਹੋ ਜਿਹੇ ਬੰਦੇ ਦੀ ਤੱਕਣੀ ਹੁੰਦੀ ਹੈ, ਉਹੋ ਜਿਹੇ ਬੰਦੇ ਦਾ ਵਰਤ ਵਰਤਾਅ ਹੁੰਦਾ ਹੈ। ਇਸ ਕਰਕੇ ਉਹਦਾ ਕੋਈ ਜਵਾਬ ਦੇਣਾ ਮੈਂ ਸਮਝਦਾ ਮੁਨਾਸਬ ਨਹੀਂ ਹੈ।
ਅਕਾਲੀ ਦਲ ਅਗਲੀ ਜਿਮਨੀ ਚੋਣ ਕੋਈ ਲੜੇਗਾ ਜੀ?
ਉਹ ਪਾਰਟੀ ਦੇ ਪਲੇਟਫਾਰਮ ਤੇ ਹੀ ਸਾਰੀਆਂ ਗੱਲਾਂ ਤੈਅ ਹੋਣਗੀਆਂ।
ਪਾਰਟੀ ਦਾ ਵਿਸਥਾਰ ਕਿਸ ਢੰਗ ਨਾਲ ਹੋਊਗਾ ਜੀ?
ਪਾਰਟੀ ਦਾ ਵਿਸਤਾਰ ਅਸੀਂ ਚਾਹਾਂਗੇ ਕਿ ਯੂਥ ਨੂੰ ਪਾਰਟੀ ਦੇ ਵਿੱਚ ਪ੍ਰਤੀਨਿਧਤਾ ਜਿਹੜੀ ਆ ਉਹ ਦਿੱਤੀ ਜਾਏ, ਕਿਉਂਕਿ ਯੂਥ ਜਿਹੜਾ ਹੈ ਇਹ ਕਿਸੇ ਵੀ ਪਾਰਟੀ ਨੇ ਜਿਹੜਾ ਹੈ ਉਹ ਸੰਭਾਲਿਆ ਨਹੀਂ ਹੈ, ਤੇ ਜੇ ਕਿਸੇ ਪਾਰਟੀ ਨਾਲ ਯੂਥ ਆਇਆ ਤੇ ਉਹਨੂੰ ਜਿਹੜਾ ਡਿਸੀਜਨ ਮੇਕਿੰਗ ਦੇ ਵਿੱਚ ਜਿਹੜਾ ਉਹ ਨਹੀਂ ਲਿਆ ਗਿਆ, ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਯੂਥ ਨੂੰ ਜਿਹੜਾ ਹੈ ਉਹ ਅੱਗੇ ਵਧਾਈਏ ਜੀ।
ਬਿਲਕੁਲ, ਲਾਸਟ ਸਵਾਲ ਆ, ਲੋਕ ਬੜੇ ਭੁਲੇਖੇ ਦੇ ਵਿੱਚ ਨੇ, ਚੋਣ ਨਿਸ਼ਾਨ ਹਰਪ੍ਰੀਤ ਦੀ ਪਾਰਟੀ ਦਾ ਕਿਹੜਾ ਹੋਵੇਗਾ?
ਅਸੀਂ ਪੰਥ ਕੋਲ ਜਾਣਾ ਹੈ, ਪੰਥ ਦੀ ਪੰਜਾਬੀਆਂ ਦੀ ਪ੍ਰਵਾਨਗੀ ਲੈਣੀ ਹੈ। ਜਦੋਂ ਪੰਥ ਔਰ ਪੰਜਾਬੀਆਂ ਨੇ ਪ੍ਰਵਾਨਗੀ ਦੇ ਦਿੱਤੀ, ਫਿਰ ਚੋਣ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪੇ ਪਿੱਛੇ ਪਿੱਛੇ ਫਿਰਨਗੇ।
ਐਸਜੀਪੀਸੀ ਦੀਆਂ ਚੋਣਾਂ ਸੰਬੰਧੀ ਕੀ ਸੋਚ ਹੈ?
ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਬਹੁਤ ਜਲਦ ਹੋਣੀਆਂ ਚਾਹੀਦੀਆਂ ਨੇ। ਕਿੰਨੇ ਲੰਬੇ ਅਰਸੇ ਤੋਂ ਐਸਜੀਪੀਸੀ ਦੀਆਂ ਚੋਣਾਂ ਡਿਊ ਨੇ। ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ, ਕਿਉਂ ਨਹੀਂ ਕਰਵਾ ਰਹੀ ਹੈ।
ਨਾਭਾ ਨੇੜਲੇ ਪਿੰਡ ਦਾ ਇੱਕ ਨੌਜਵਾਨ ਸਰਪੰਚ ਹੈ ਜਿਹਨੂੰ ਸੱਦਾ ਦਿੱਤਾ ਗਿਆ ਸੀ ਲਾਲ ਕਿਲੇ ਦੇ ਉੱਤੇ, ਉਹਨੂੰ ਕਿਰਪਾਨ ਪਹਿਨੇ ਹੋਣ ਦੇ ਕਾਰਨ ਲਾਲ ਕਿਲੇ ਦੇ ਸਮਾਗਮ 'ਚ ਨਹੀਂ ਜਾਣ ਦਿੱਤਾ ਗਿਆ।
ਇਹ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਨੇ ਭਾਰਤ ਦੇ ਵਿੱਚ ਲਗਾਤਾਰ ਵਰਤਦੀਆਂ ਨੇ, ਔਰ ਮੈਂ ਸਮਝਦਾ ਕਿ ਇਹ ਸਿੱਖਾਂ ਦਾ ਅਪਮਾਨ ਜਾਂ ਸਿੱਖਾਂ ਨਾਲ ਵਿਤਕਰਾ ਨਹੀਂ, ਬਲਕਿ ਜਿਹੜਾ ਭਾਰਤੀ ਸੰਵਿਧਾਨ ਸਾਨੂੰ ਕਕਾਰਾਂ ਦੀ ਆਗਿਆ ਦਿੰਦਾ ਹੈ, ਉਸ ਸੰਵਿਧਾਨ ਦੀ ਵੀ ਉਲੰਘਣਾ ਹੈ। ਤੇ ਜਿਹੜੇ ਅਧਿਕਾਰੀ, ਜਿੰਨਾ ਚਿਰ ਇਹਨਾਂ ਅਧਿਕਾਰੀਆਂ ਦੇ ਉੱਤੇ ਜਾਂ ਕਰਮਚਾਰੀਆਂ ਦੇ ਉੱਤੇ ਮੁਕੱਦਮੇ ਦਰਜ ਨਹੀਂ ਹੁੰਦੇ, ਪਰਚੇ ਦਰਜ ਨਹੀਂ ਹੁੰਦੇ, ਸਜ਼ਾਵਾਂ ਨਹੀਂ ਮਿਲਦੀਆਂ, ਓਨਾ ਚਿਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਪਤਾ ਲੱਗੂ ਕਿ ਇਹਨਾਂ ਦਾ ਸਿੱਖਾਂ ਦਾ ਇਹ ਧਾਰਮਿਕ ਰਾਈਟ ਹੈ।
ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜੀ ਸਿੱਖਾਂ ਦੇ ਨਾਲ ਬੇਇਨਸਾਫੀ ਹੋ ਰਹੀ ਹੈ, ਕਿਸ ਢੰਗ ਨਾਲ ਰੋਕੀ ਜਾ ਸਕਦੀ ਹੈ?
ਇਹ ਤਾਂ ਜਿਹੜੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੇ ਨੇ, ਪਤਾ ਹੋਣ ਦੇ ਬਾਵਜੂਦ ਸਾਡੇ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਕਰਦੇ ਨੇ, ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ, ਫੇਰ ਹੀ ਜਿਹੜਾ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਏਗਾ।
ਤੁਸੀਂ ਇਹਦੇ ਲਈ ਕੋਈ ਐਫਰਟ ਕਰੋਗੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ।
ਚੋਣ ਨਿਸ਼ਾਨ ਦੇ ਲਈ ਕੋਈ ਕਾਨੂੰਨੀ ਲੜਾਈ ਵੀ ਲੜਨੀ ਪੈ
ਉਹ ਵੀ ਪੈਰਲਲ ਚੱਲੇਗੀ ਜੀ। ਪਰ ਪੰਥ ਦੀ ਕਚਹਿਰੀ ਔਰ ਪੰਜਾਬੀਆਂ ਦੀ ਕਚਹਿਰੀ ਇਹ ਸਾਡੇ ਲਈ ਬਹੁਤ ਅਹਿਮ ਹੈ। ਅਸੀਂ ਉਸ ਕਚਹਿਰੀ ਦੇ ਵਿੱਚ ਆਪਣੀ ਆਵਾਜ਼, ਆਪਣੀ ਮੰਗ ਉਹ ਰੱਖਾਂਗੇ।